ਇਹ ਸੰਦਲ ਕੈਂਪ ਲੈ ਕੀ ਕਰ ਰਹੇ ਬਾਗੂ ਜੀ ਦਾ ਖਾਲਸਾ ਬਾਗੂ ਜੀ ਦੀ ਫਤਿਹ ਤਨਤਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਰਜਿਸਟਰ ਵੱਲੋਂ ਅਤੇ ਮੇਰੇ ਬਹੁਤ ਇਤਜ਼ਾਰ ਜੋ ਵੀਰ ਮਨਜੀਤ ਸਿੰਘ ਜੁੜਾ ਫਾਟਕ ਜੋ ਤਨਤਨ ਬਾਬਾ ਬੁੱਢਾ ਜੀ ਸੇਵਾ ਛਾਟੀ ਦੇ ਮੁਖ ਸੇਵਾਦਾਰ ਹਨ ਅਤੇ ਇੱਕ ਸਟੂ ਫੈਡਰੇਸ਼ਨ ਮਾਤਾ ਦੇ ਕੋਮੀ ਮੀਤ ਪ੍ਰਧਾਨ ਹਨ ਉਹਨਾਂ ਵੱਲੋਂ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਮਹਾਨ ਖੂਦਨ ਗਿਆ ਪਿਆ ਜੋ ਗੁਰਦੁਆਰਾ ਵਿਖੇ ਲਵਾ ਗਿਆ ਹੈ ਬਹੁਤ ਹੀ ਵਧੀਆ ਪ੍ਰਾਲਾ ਹੈ ਕਿਉਂਕਿ ਜਿਹੜਾ ਖੂਨਦਾਨ ਹੈ ਬੜਾ ਮਹਾਨਦਾਨ ਹੈ ਸਾਨੂੰ ਸਾਰਿਆਂ ਨੂੰ ਜਿਹੜਾ ਖੂਨਦਾਨ ਕਰਨਾ ਚਾਹੀਦਾ ਹੈ ਮੇਰਾ ਵੀਰ ਅਮਜੀਤ ਸਿੰਘ ਜੋੜਾ ਫਾਟਕ ਤੇ ਜਿੰਨੀ ਸਮੂਹਤੀ ਟੀਮ ਹੈ ਉਹਦਾ ਹੀ ਦੇ ਫਾਤਰ ਹਨ ਹਰ ਸਮੇਂ ਦੌਰਾਨ ਕੋਈ ਨਾ ਕੋਈ ਐਕਟੀਵਿਟੀ ਕਰਦੇ ਰਹਿੰਦੇ ਹਨ ਜੂ ਸਮੇਂ ਦੀ ਲੋੜ ਹੈ ਨੌਜਵਾਨਾਂ ਨੂੰ ਨਾਲ ਇਕੱਠੇ ਜੋੜ ਕੇ ਜੋ ਹਰ ਦੁਆ ਦੇ ਸਕੂਲਾਂ ਗਾਲਜਾਂ ਦੇ ਵਿੱਚ ਵੀ ਇਹ ਮਤਲਬ ਬੱਚਿਆਂ ਨੂੰ ਲੋੜਵੰਦਾਂ ਨੂੰ ਜਿਹੜੇ ਸਮਾਨ ਆ ਸਟੇਸ਼ਨਰੀ ਦਾ ਹੋਰ ਵੀ ਕਈ ਚੀਜ਼ਾਂ ਦੀ ਜਰੂਰਤ ਹੋਵੇ ਮਤਲਬ ਪਿਛਲੇ ਸਮੇਂ ਦੌਰਾਨ ਸਕੂਲਾਂ ਦੇ ਵਿੱਚ ਇਹਨਾਂ ਨੇ ਆਪਣਾ ਅਰੋਲ ਲਵਾਉਣਾ ਹੋਰ ਵੀ ਬੜੇ ਤਰ੍ਹਾਂ ਦੇ ਉਪਰਾਲੇ ਕੀਤੇ ਹਨ ਮੈਨੂੰ ਬਹੁਤ ਮਾਣ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰਜ ਬਾਬਾ ਦੀਪ ਸਿੰਘ ਜੀ ਇਹਨਾਂ ਦੇ ਛੱਤੇ ਮਿਹਰ ਫਿਆਸਾ ਰੱਖਣਾ ਇਸੇ ਤਰੀਕੇ ਦੇ ਨਾਲ ਇਹ ਚੜ੍ਹਦੀ ਕਲਾ ਦੇ ਨਾਲ ਲੋਕ ਭਲਾਈ ਦੇ ਕਾਰਜ ਕਰਦੇ ਰਹਿਣਾ ਸਖਸ਼ੂ ਫਾਊਂਡੇਸ਼ਨ ਵੱਲੋਂ ਮਿਸਾਇਨਾ ਸੂਚਿਤ ਕੀਤਾ ਜਾਂਦਾ ਹੈ ਹੋਣ ਵੀ ਅਸੀਂ ਇਹਨਾਂ ਦੇ ਨਾਲ ਹਾਂ ਗੁਰੂ ਰਾਮ ਦਾ ਕਿਰਪਾ ਕਰੇ ਤਗੜੇ ਹੋ ਕੇ ਜੇ ਸਾਡੀ ਨੌਜਵਾਨ ਪਨੀਰੀ ਆ ਉਹਨਾਂ ਨੂੰ ਇਕੱਠੇ ਕਰਨ ਦੀ ਲੋੜ ਆ ਜਿਹੜੇ ਨੌਜਵਾਨ ਪਤੇ ਤਬੂਨੇ ਜਾ ਰਹੇ ਨੇ ਨਸ਼ਿਆਂ 'ਚ ਗਲਤਾਨ ਹੋ ਰਹੇ ਹਨ ਉਹਨਾਂ ਨੂੰ ਸਿੱਧੇ ਨਾਲ ਫੋਨ ਵਾਸਤੇ ਇਹੋ ਜਿਹੇ ਕਾਰਜਕਰਨੇ ਬੜੇ ਜ਼ਰੂਰੀ ਹਨ ਇਸ ਲਈ ਮੇਰਾ ਵੀ ਇਹਦਾ ਫਾਤਰ ਹੈ ਗੁਰੂ ਰਾਮ ਦਾਸ ਇਹਦੇ ਇਹਦੇ ਉੱਪਰ ਜੋੜਾ ਫਾਰਮ ਜੀ ਸੰਦੇ ਜੋੜਾ ਸਰਦ ਜੀ ਮੇਰੇ ਪ੍ਰਿਆਸ ਰੱਖ ਰ ਇਹਨਾਂ ਸਮੂਚੀ ਟੀਮ ਉਪਰ ਮੇਰੇ ਪ੍ਰਿਆਸ ਰੱਖਾਂ ਤਾਂ ਜੋ ਚੜ੍ਹਦੀ ਕਲਾ ਦੇ ਨਾਲ ਇੱਕ ਅੱਜ ਕਰਦੇ ਨਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭੰਤਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਵੱਲੋਂ ਅੱਜ ਗੋਲਡਨ ਐਂਡ ਗੁਰਦੁਆਰਾ ਸਿੰਘ ਸਭਾ ਵਿਖੇ ਆਇ ਮਹਾਨ ਖੂਨਦਾਨ ਕੈਂਪ ਸਾਰੇ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ ਇਹ ਥੈਲਾਸੀਮੀਆਂ ਤੋਂ ਪੀੜਿਤ ਬੱਚਿਆਂ ਲਈ ਖੂਨਦਾਨ ਕੈਂਪ ਹੈ ਤੋਂ ਮੈਂ ਸਾਰੇ ਸਰਕਾਰ ਜੋ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਆਪਣੇ ਲੋੜ ਸਮੇ ਸਮੇ ਲੋੜਵੰਦਾਂ ਦੇ ਲਈ ਹਮੇਸ਼ਾ ਕਦਮਰ ਤਿਆਰ ਰਹਿੰਦੇ ਨੇ ਤੇ ਲੋੜਵੰਦਾਂ ਲਈ ਖੂਨਦਾਨ ਕਰਦੇ ਨੇ ਤੋਂ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਖੂਨਦਾਨ ਕੈਂਪ ਦੇ ਵਿੱਚ ਆ ਕੇ ਸਹਿਯੋਗ ਦਿੰਦੇ ਨੇ ਸਾਡੀ ਮਜੀਦ ਸਿੰਘ ਜੀ ਦਾ ਫੜ ਕੇ ਸੁਸਾਇਟੀ ਇਹਨਾਂ ਦਾ ਲੋਕਾਂ ਦੀ ਸੇਵਾ ਕਰਦਾ ਹੈ ਕਿ ਸਮੇਂ-ਸਮੇਂ ਤੇ ਆ ਕੇ ਸਮਾਜਿਕ ਕਾਰਜਾਂ ਦਾ ਲੋਕ ਕਰਦੇ ਇਹਦਾ ਪ੍ਰੋਗਰਾਮ ਇਹਦਾ ਮਤਲਬ ਉਹ ਲਿਖਿਆ ਗਿਆ ਆ ਕਿ ਖੂਨਦਾਨ ਜਿਹੜਾ ਆ ਉਹ ਮੌਜੂਦਨ ਸ਼ਾਇਦ ਕਰਕੇ ਇਹਦੇ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਖੂਨ ਦੇ ਉਹਦੇ ਵਿੱਚ ਜੋ ਜਿਹੜੇ ਚੰਗੇ ਲੋਕ ਨੇ ਜਿਹੜੇ ਸਮਾਜ ਦੀ ਇੱਕ ਸੇਧ ਹੁੰਦੇ ਨੇ ਕਿ ਕਿਸ ਤਰੀਕੇ ਨਾਲ ਸਾਡੇ ਬਲੱਡ ਬੈਂਕਾਂ ਦੇ ਵਿੱਚ ਕਿਵੇਂ ਜਾਵੇ ਕਿ ਹਮੇਸ਼ਾ ਕੋਈ ਨਾ ਕੋਈ ਕਾਰਜ ਕਰਦੇ ਨੇ ਨਾ ਮੈਨੂੰ ਸੁਖਾਉਂਗਾ ਦਿੰਦਾ ਹੋਇਆ ਤੁਹਾਨੂੰ ਆਲ ਕਰਦਾ ਕਿ ਹਰੇਕ ਲੋਕਾਂ ਦੇ ਕਰਕੇ ਸਾਡਾ ਸਮਾਜ ਇੱਕ ਬਹੁਤ ਚੰਗੇ ਦਿਸ਼ਾ ਦੇ ਵਿੱਚ ਵੱਧ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਅਕਰ ਬਾਬਾ ਸਿਹਵਾ ਸੁਸਾਇਟੀ ਜੋੜਾ ਪਾਟਾ ਕਰਨੋ ਸਰ ਮਨਜੀਤ ਸਿੰਘ ਉਹਨਾਂ ਜਿਹੜਾ ਜੋ ਕੁੰਡਰ ਕੈਂਪ ਲਗਾਇਆ ਗਿਆ ਹੈ ਸਾਲਾਂ ਸੈਂਕੜੇ ਮਾਈ ਤੋਂ ਕਿਹੜੇ ਜਿਹੜੇ ਬਚਦੇ ਬੱਚੇ ਰਹੇ 175 ਦੇ ਕਰੀਬ ਬੱਚੇ ਰਹੇ ਉਹਨਾਂ ਬੱਚਿਆਂ ਨੂੰ ਹਰ ਮਹੀਨੇ ਕੂਨ ਦੀ ਲੋੜ ਪੈਂਦੀ ਆ ਅਸੀਂ ਉਹਨਾਂ ਬੱਚਿਆਂ ਦੇ ਵਾਸਤੇ ਇਹ ਜਿਹੜੇ ਪੁਰਾਣੇ ਆ ਇਹ ਹੀ ਕਰਦੇ ਰਹਿੰਦੇ ਆ ਖੂਨਦਾਨ ਬਾਕੀ ਜਿਹੜਾ ਇਹ ਉਤਾਲਾ ਕੀਤਾ ਗਿਆ ਸਰਦਾਰ ਬੰਜੀਤ ਸਿੰਘ ਉਹਦਾ ਬਹੁਤ ਹੀ ਸਲਾਘਾਯੋਗ ਹੈ ਗੁਰੂ ਰਾਮਦਾਸ ਪਾਤਸ਼ਾਹ ਇਹਨਾਂ ਦੇ ਸਿਰਫ ਇਹ ਮਿਹਰ ਕਰਿਆ ਅਥਾ